ਅੱਜ ਕੱਲ੍ਹ ਦੇ ਪਦਾਰਥਾਵੀ ਯੁੱਗ ਦੇ ਵਿੱਚ ਇਨਸਾਨ ਨੂੰ ਦੌਲਤ, ਸ਼ੌਹਰਤ, ਜ਼ਮੀਨ ਜਾਇਦਾਦ ਦੇ ਪਿੱਛੇ ਇਸ ਕਦਰ ਤੱਕ ਦੌੜ ਲੱਗੀ ਹੋਈ ਹੈ ਕਿ ਆਪਣੇ ਖੂਨ ਦੇ ਰਿਸ਼ਤਿਆਂ ਨੂੰ ਵੀ ਭੁੱਲਦਾ ਦਿਖਾਈ ਦੇ ਰਿਹਾ। ਇਸੇ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ ਨਾਭਾ ਦੀ ਡਿਫੈਂਸ ਕਲੋਨੀ ਵਿਖੇ, ਜਿੱਥੇ ਅਮਰੋਧ ਸਿੰਘ ਅਗੇਤਾ, ਜੋ ਕਿ 48 ਸਾਲਾਂ ਦਾ ਹੈ, ਉਸ ਦੇ ਵੱਲੋਂ ਪਰਿਵਾਰ ਦੇ ਵਿੱਚ ਜ਼ਮੀਨੀ ਵਿਵਾਦ ਦੇ ਚਲਦਿਆਂ ਖੁਦ ਨੂੰ ਫਾਹਾ ਲਾ ਲਿਆ ਗਿਆ। ਪਰਿਵਾਰ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਤਣਾਅ ਦੇ ਵਿੱਚ ਚੱਲ ਰਿਹਾ ਸੀ। ਮ੍ਰਿਤਕ ਅਮਰੋਧ ਸਿੰਘ ਦੇ ਵੱਲੋਂ ਖੁਦਕੁਸ਼ੀ ਕਰਨ ਤੋਂ ਪਹਿਲਾਂ ਸੁਸਾਈਡ ਨੋਟ ਦੇ ਵਿੱਚ ਲਿਖਿਆ ਗਿਆ ਹੈ ਕਿ ਜਿਸ ਦੇ ਵਿੱਚ ਉਸਨੇ ਆਪਣੀ ਮੌਤ ਦਾ ਜ਼ਿੰਮੇਵਾਰ ਆਪਣੇ ਭਰਾ ਅਤੇ ਆਪਣੇ ਪਿਤਾ ਨੂੰ ਠਹਿਰਾਇਆ। ਇਸ ਘਟਨਾ ਤੋਂ ਬਾਅਦ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ। ਦੂਜੇ ਪਾਸੇ ਨਾਭਾ ਸਦਰ ਪੁਲਿਸ ਦੇ ਵੱਲੋਂ ਮ੍ਰਿਤਕ ਅਮਰੋਧ ਸਿੰਘ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਉਸਦੇ ਭਰਾ ਤੇ ਪਿਤਾ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਆਪਣੇ ਸੁਸਾਈਡ ਨੋਟ ਦੇ ਵਿੱਚ ਅਮਰੋਧ ਵੱਲੋਂ ਆਪਣੇ ਭਰਾ ਰਾਜਿੰਦਰ ਸਿੰਘ ਅਤੇ ਪਿਤਾ ਜਾਗਰ ਸਿੰਘ ਨੂੰ ਆਪਣੀ ਮੌਤ ਦਾ ਜ਼ਿੰਮੇਵਾਰ ਦੱਸਿਆ ਗਿਆ, ਕਿਉਂਕਿ ਵੰਡ ਦੇ ਮੁਤਾਬਕ ਅਮਰੋਧ ਦੇ ਆਪਣੇ ਹਿੱਸੇ ਦੀ ਜ਼ਮੀਨ ਰਾਜਿੰਦਰ ਦੇ ਵੱਲੋਂ ਆਪਣੇ ਨਾਂ ਕਰਵਾ ਲਈ ਗਈ ਸੀ। ਅਮਰੋਧ ਦੀ ਪਤਨੀ ਸਕੂਲ ਦੇ ਵਿੱਚ ਪੜ੍ਹਾਉਣ ਗਈ ਹੋਈ ਸੀ ਅਤੇ ਉਸਨੇ ਆ ਕੇ ਦੇਖਿਆ ਕਿ ਅਮਰੋਧ ਨੇ ਫਾਹਾ ਲਾ ਲਿਆ। ਅਮਰੋਧ ਦੇ ਘਰ ਦੇ ਵਿੱਚ ਉਸਦੀ ਪਤਨੀ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਅਮਰੋਧ ਦੀ ਧੀ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰਨ ਗਈ ਹੋਈ ਹੈ। ਇਸ ਮੌਕੇ ਅਮਰੋਧ ਦੇ ਗੁਆਂਢੀ ਅਤੇ ਦੋਸਤ ਪਰਮਜੀਤ ਸਿੰਘ ਨੇ ਦੱਸਿਆ ਕਿ ਜਦੋਂ ਅਸੀਂ ਰੌਲਾ ਸੁਣਿਆ ਤਾਂ ਅੰਦਰ ਜਾ ਕੇ ਵੇਖਿਆ ਕਿ ਅਮਰੋਧ ਹੁਣ ਜ਼ਿੰਦਾ ਨਹੀਂ ਰਿਹਾ। ਅਸੀਂ ਉਸ ਨੂੰ ਉਤਾਰਿਆ ਤੇ ਜੇਬ ਦੇ ਵਿੱਚੋਂ ਸੁਸਾਈਡ ਨੋਟ ਮਿਲਿਆ। ਅਮਰੋਧ ਸਿੰਘ ਬਹੁਤ ਹੀ ਇੱਕ ਸ਼ਰੀਫ ਵਿਅਕਤੀ ਸੀ ਅਤੇ ਆਪਣੇ ਹੀ ਪਰਿਵਾਰ ਤੋਂ ਦੁਖੀ ਹੋ ਕੇ ਉਸਨੇ ਇਹ ਕਦਮ ਚੁੱਕਿਆ। ਕਈ ਵਾਰ ਰਿਸ਼ਤੇਦਾਰਾਂ ਨੇ ਭਰਾ ਨੂੰ ਸਮਝਾਇਆ ਪਰ ਉਹ ਨਹੀਂ ਸਮਝਿਆ, ਜਿਸ ਕਰਕੇ ਅਮਰੋਧ ਨੂੰ ਇਹ ਕਦਮ ਚੁੱਕਣਾ ਪਿਆ।
ਤੇ ਅੱਜ ਮੇਰੇ ਪਤੀ ਨੇ ਸੁਸਾਈਡ ਕੀਤਾ ਹੈਗਾ। ਸਾਡਾ 5-6 ਸਾਲ ਤੋਂ ਪ੍ਰਾਪਰਟੀ ਦਾ ਰੌਲਾ ਚੱਲ ਰਿਹਾ ਸੀ। ਮੇਰੇ ਸਹੁਰੇ ਸਾਨੂੰ ਜਾਇਦਾਦ ਵੰਡ ਕੇ ਨਹੀਂ ਸੀ ਦੇ ਰਹੇ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ, ਮੇਰੇ ਸਹੁਰੇ ਦਾ ਨਾਮ ਜਾਗਰ ਸਿੰਘ ਹੈ, ਮੇਰਾ ਦਿਓਰ ਦਾ ਨਾਮ ਰਜਿੰਦਰ ਸਿੰਘ ਹੈ। ਜੋ ਮੇਰੇ ਪਤੀ ਨੇ ਸੁਸਾਈਡ ਨੋਟਿਸ 'ਚ ਲਿਖਿਆ ਬਿਲਕੁਲ ਸਹੀ ਹੈਗਾ, ਉਹਦੇ ਅਕੋਰਡਿੰਗ ਉਹਨਾਂ ਦੀ ਬਣਦੀ ਕਾਰਵਾਈ ਬਣਨੀ ਚਾਹੀਦੀ ਹੈ। ਮੇਰੇ ਪਤੀ ਨੂੰ ਇਨਸਾਫ ਮਿਲਣਾ ਚਾਹੀਦਾ। ਜਦੋਂ ਮੈਂ ਆਈ ਤਾਂ ਉਹਨਾਂ ਦੀ ਲਾਸ਼ ਉੱਤੇ ਲਟਕ ਰਹੀ ਸੀਗੀ ਅਤੇ ਫਿਰ ਮੈਂ ਭੱਜ ਕੇ ਰੌਲਾ ਪਾਇਆ, ਰੌਲਾ ਪਾ ਕੇ ਗੁਆਂਢੀਆਂ ਨੂੰ ਬੁਲਾਇਆ, ਉਹਨਾਂ ਨੇ ਆ ਕੇ ਰੱਸੀ ਪਾ ਕੇ ਸੁਸਾਈਡ ਕੀਤਾ ਸੀ। ਸੁਸਾਈਡ ਨੋਟਿਸ ਲਿਖਿਆ ਹੋਇਆ ਸੀ, ਉਹਨਾਂ ਨੇ ਹੀ ਇਹਨਾਂ ਦੇ ਉੱਥੋਂ ਨੋਟਿਸ ਲਿਆ ਹੈਗਾ। ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਭੇਜਿਆ, ਮੇਰੀਆਂ ਨਣਦਾਂ ਨੂੰ ਸੁਨੇਹਾ ਵੀ ਦਿੱਤਾ, ਪਰ ਸਾਡੇ ਕਿਸੇ ਨੇ ਜੋ ਵੀ ਅਸੀਂ ਰਿਸ਼ਤੇਦਾਰ ਨੂੰ ਭੇਜਦੇ ਉਹਨਾਂ ਦੀ ਬੇਇੱਜ਼ਤੀ ਕਰਦੇ, ਕਹਿੰਦੇ ਸਾਡੇ ਕੋਲੇ ਆਉਂਦੇ ਆ, ਸਾਡੀ ਬੇਇੱਜ਼ਤੀ ਹੁੰਦੀ, ਅਸੀਂ ਤੁਹਾਡੇ ਘਰ ਆਵਾਂਗੇ। ਉਹਨਾਂ ਕਿਸੇ ਦੀ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਕਿਸੇ ਦੀ ਕੋਈ ਗੱਲ ਮੰਨੀ ਨਹੀਂ ਹੈ।
ਕਿੰਨੇ ਬੱਚੇ ਨੇ ਤੁਹਾਡੇ ਕੋਲ?
ਮੇਰੇ ਕੋਲ ਇੱਕ ਕੁੜੀ ਹੈ।
ਕਿੱਥੇ ਆ ਉਸ ਟਾਈਮ?
ਉਹ ਆਸਟ੍ਰੇਲੀਆ ਪੜ੍ਹਦੀ ਹੈ।
ਐਕਚੁਅਲੀ ਦੁਪਹਿਰੇ ਲੰਚ ਟਾਈਮ ਘਰੇ ਕਰਨ ਆਇਆ ਸੀਗਾ ਉਹਦੀ ਸ਼ੋਪ ਤੋਂ ਤੇ ਲੰਚ ਕਰਦੇ ਹੋਏ ਮੈਨੂੰ ਚੀਂਗ ਚੰਘਾੜਾ ਸੁਣਿਆ ਕਾਫੀ ਤੇ ਮੈਨੂੰ ਇਹਨਾਂ ਦੀ ਮਿਸਿਸ ਦੀ ਨਾਲ ਪੜੋਸੀ ਨੇ ਇਹਨਾਂ ਦੀ ਆਵਾਜ਼ ਆਈ ਮੈਨੂੰ ਤੇ ਮੈਂ ਜਦ ਜਾ ਕੇ ਦੇਖਿਆ ਤਾਂ ਉਹਨਾਂ ਨੇ ਸੁਸਾਈਡ ਕਰ ਰੱਖਿਆ ਸੀ ਐਕਚੁਅਲੀ। ਤੇ ਉਹਨਾਂ ਦੇ ਮਿਸਿਸ ਕਾਫੀ ਚਿੱਲਾ ਰਹੇ ਸੀ, ਮੈਂ ਜਦ ਦੇਖਿਆ ਜਾ ਕੇ ਤਾਂ ਉਹਨਾਂ ਨੇ ਸੁਸਾਈਡ ਕੀਤਾ ਪਿਆ ਸੀ। ਹਾਂਜੀ, ਸਭ ਤੋਂ ਪਹਿਲਾਂ ਮੈਂ ਹੀ ਗਿਆ ਸੀ ਐਕਚੁਅਲੀ। ਤੇ ਉਹਨਾਂ ਨੇ ਗਲ ਫਾਹਾ ਲਿਆ ਜੀ, ਐਕਚੁਅਲੀ ਸੁਸਾਈਡ ਕੀਤਾ, ਗਲ ਫਾਹਾ ਲਿਆ ਹੋਇਆ ਸੀਗਾ ਤੇ ਇੱਕ ਸੁਸਾਈਡ ਨੋਟ ਛੱਡਿਆ ਹੋਇਆ ਸੀਗਾ ਜੋ ਕਿ ਮੈਨੇ ਬੋਡੀ ਮੈਂ ਫਿਰ ਇਕੱਲਾ ਤਾਂ ਉਤਾਰ ਨਹੀਂ ਸਕਦਾ ਸੀਗਾ ਤੇ ਮੈਂ ਉਹਨਾਂ ਦਾ ਸੁਸਾਈਡ ਨੋਟ ਦੇਖਿਆ ਤੇ ਸੁਸਾਈਡ ਨੋਟ ਦੇ ਉੱਤੇ ਉਹਨਾਂ ਨੇ ਲਿਖਿਆ ਹੋਇਆ ਸੀ ਵੀ ਕਿਉਂ ਆਤਮ ਹੱਤਿਆ ਕਰ ਰਹੇ ਨੇ ਉਹ।
ਜਿੰਨਾ ਕਹਿ ਸਕਦੇ ਹਾਂ ਉਨਾ ਮਾੜਾ ਹੋਇਆ ਅੱਜ। ਇਸ ਜਿਹੜਾ ਹੋਇਆ ਨਾ ਪਰਿਵਾਰ ਦੀ ਅਣਗਹਿਲੀ ਕਰਕੇ ਹੋਇਆ। ਇਹ 4-5 ਸਾਲ ਦਾ ਮਰੌਦ ਵਿਚਾਰਾ ਇੰਨੀ ਟੈਨਸ਼ਨ 'ਚ ਰਹਿੰਦਾ ਸੀ, ਉਹਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਹਰ ਟਾਈਮ ਉਹ ਟੈਨਸ਼ਨ 'ਚ ਸਾਨੂੰ ਮਿਲਦਾ ਰਹਿੰਦਾ ਸੀ। ਅਸੀਂ ਵੀ ਕਹਿੰਦੇ ਰਹਿੰਦੇ ਸੀ ਮਰੌਦ ਕੋਈ ਗੱਲ ਨਹੀਂ, ਜੋ ਪਰਮਾਤਮਾ ਲੈ ਗਿਆ ਨਹੀਂ। ਪਰ ਉਹਨਾਂ ਨੇ ਗੱਲਬਾਤ ਕਰਕੇ, ਜਵਾਨ ਕਰਕੇ, ਉਹ ਘਰੇ ਇੱਕ ਮੇਰੇ ਮਾਮਾ ਜੀ ਦੀ ਕੁੜੀ ਵੀ ਹੈਗੀ ਆ, ਮੈਨੂੰ ਨਿੱਜੀ ਤੌਰ 'ਤੇ ਇਹ ਗੱਲ ਦਾ ਪਤਾ ਵੀ ਆ ਵੀ ਪਰਿਵਾਰ ਉਹਦੇ ਫਾਦਰ ਸਾਹਿਬ ਅਤੇ ਭਰਾ ਤੰਗ ਕਰਦੇ ਸੀ। ਜ਼ਮੀਨ ਲਿਮਟ ਇਹਦੇ ਇਕੱਲੇ ਦੇ ਨਾਂ ਪਾਉਣੀ, ਸਾਰਿਆਂ ਦੇ ਹਿੱਸੇ ਨਾਲ ਪੈਸੇ ਚੱਲਣੇ। ਜਦ ਮਰੌਦ ਸਿੰਘ ਖਰੀਦ ਕੇ ਦਿੰਦਾ ਸੀ ਜਦ ਕੋਈ ਗੱਲ ਨਹੀਂ, ਜਦ ਚੰਗਾ ਸੀ। ਅੱਜ ਉਹਨੂੰ ਇਕੱਲੇ ਨੂੰ ਮਾੜਾ ਬਣਾ ਕੇ ਉਹਨੂੰ ਆਹ ਸਟੈਪ ਚੱਕਣਾ ਪਿਆ, ਜਿਹੜਾ ਦੁਖੀ ਹੋ ਕੇ ਉਹਨੇ ਬਹੁਤ ਜ਼ਿਆਦਾ ਦੁਖੀ ਹੋ ਕੇ ਆਹ ਸਟੈਪ ਚੱਕਿਆ ਵੀ ਉਹ ਮਰਨ ਨੂੰ ਮਜਬੂਰ ਹੋ ਗਿਆ। ਇਹਦੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਸਾਡੀ ਭੈਣ ਸੁਖਵਿੰਦਰ ਕੌਰ ਅਤੇ ਬੇਟੀ ਨੂੰ, ਜਿਹੜੀ ਵਿਚਾਰੀ ਅੱਜ ਆਸਟ੍ਰੇਲੀਆ ਬੈਠੀ ਆ, ਆਪਦੇ ਪਾਪਾ ਨੂੰ ਮੁੜ ਕੇ ਤਾਂ ਉਹਨੇ ਮਿਲਣਾ ਨਹੀਂ ਹੈਗਾ। ਜਿੱਡਾ ਕਹਿ ਹੁੰਦਾ ਜੀ, ਓਡਾ ਵੱਡਾ ਦੁੱਖ ਲੱਗਿਆ ਪਰਿਵਾਰ ਨੂੰ। ਜ਼ਮੀਨ ਜੋ ਹਿੱਸਾ ਹੁੰਦਾ ਸਾਡੇ ਪਰਿਵਾਰਾਂ 'ਚ ਜਾਂ ਭਾਈਚਾਰੇ 'ਚ, ਉਹ ਹਿੱਸਾ ਹੀ ਮੰਗਦਾ ਸੀ, ਉਹ ਕਿਹੜਾ ਵੱਧ ਮੰਗਦਾ ਸੀ। ਜੇ ਹੱਕ ਦਿੰਦੇ ਫਿਰ ਕਾਹਨੂੰ ਰੌਲਾ ਪੈਂਦਾ, ਨਾ ਇਹ ਕੰਮ ਕਰਦਾ ਉਹ। ਹੱਕ ਦਿੰਦੇ ਫਿਰ ਤਾਂ ਰੌਲਾ ਹੀ ਨਹੀਂ ਸੀ। ਜੇ ਹੱਕ ਦਿੰਦੇ ਫਿਰ ਉਹ ਸੁਸਾਈਡ ਕਿਉਂ ਕਰਦਾ, ਕਿਉਂ ਮਰਦਾ ਅੱਜ? ਹੱਕ ਨਾ ਦੇਣ ਕੰਨੀਓ ਮਜਬੂਰ ਹੋ ਕੇ ਤਾਂ ਉਹਨੇ ਸਟੈਪ ਚੱਕਿਆ। ਉਹ ਸਾਊ ਬੰਦਾ ਸੀ, ਸ਼ਰੀਫ ਸੀ, ਗੱਲ ਸਾਂਝੀ ਘੱਟ ਕਰਦਾ ਸੀ, ਅੰਦਰ ਅੰਦਰ ਆਪਦਾ ਚੋਰਾ ਲਾ ਕੇ ਉਹਨੇ ਰੱਖਿਆ। ਬਹੁਤ ਰਿਸ਼ਤੇਦਾਰਾਂ ਨੂੰ ਬਹੁਤ ਕਹਿ ਕੂ ਕੇ ਉਹਦੀ ਪੇਸ਼ ਨਹੀਂ ਚੱਲੀ ਕੋਈ। ਮਜਬੂਰੀ ਨੂੰ ਉਹਨੇ ਅੱਜ ਫਿਰ ਇਕੱਲਾ ਹੈਗਾ ਸੀ ਘਰੇ, ਇਹ ਭੈਣ ਆਪਣਾ ਸਕੂਲ ਗਈ ਹੋਈ ਸੀ, ਉਹਨੇ ਸਟੈਪ ਚੱਕ ਕੇ ਆਹ ਦੱਸ ਗਿਆ। ਹੋਰ ਰੌਲੇ 'ਤੇ ਉਹਨੇ ਕਿਸੇ ਦਾ ਨਾਮ ਨਹੀਂ ਲਿਖਿਆ, ਜੋ ਸੱਚ ਆ ਉਹੀ ਬੋਲ ਕੇ ਗਿਆ, ਜੋ ਅਸਲੀਅਤ ਆ ਉਹ ਤੋਂ ਬਾਹਰ ਉਹਨੇ ਇੱਕ ਵੀ ਗੱਲ ਨਹੀਂ ਕੀਤੀ। ਉਹ ਸਾਡੀ ਕੁੜੀ ਆ ਛੋਟੀ, ਉਹਨੂੰ ਪਾਪਾ ਮੁੜ ਕੇ ਮਿਲਣਾ, ਸਾਡੀ ਭੈਣ ਆ ਸੁਖਵਿੰਦਰ, ਇਹਨੂੰ ਪਤੀ ਦਾ ਕਦੇ ਮੁੜ ਕੇ ਦੇਖਣਾ ਵੀ ਨਹੀਂ। ਬਹੁਤ ਵੱਡਾ ਪਰਿਵਾਰ ਨਾਲ ਗਹਿਰਾ ਦੁੱਖ ਆ। ਅਸੀਂ ਪਰਿਵਾਰ ਨਾਲ ਹਰ ਟਾਈਮ ਖੜ੍ਹੇ ਹਾਂ, ਜੋ ਵੀ ਸਾਨੂੰ ਕਹਿਣਗੇ ਅਸੀਂ ਹਾਜ਼ਰ ਹਾਂ।
ਇਹ ਜਿਹੜਾ ਅਮਰੌਤ ਸਿੰਘ ਡਿਫੈਂਸ ਕਲੋਨੀ ਦਾ ਰਹਿਣ ਵਾਲਾ ਸੀ, ਇਹਨੇ ਸੁਸਾਈਡ ਕੀਤਾ ਸੀ। ਇਹਦਾ ਸੁਸਾਈਡ ਨੋਟ ਹੈ ਜਿਹੜਾ ਉਹ ਬਰਾਮਦ ਹੋਇਆ ਸੀ। ਇਹਦੇ ਸੁਸਾਈਡ ਨੋਟ ਤੇ ਤੇ ਇਹਦੀ ਜਿਹੜੇ ਘਰਦਿਆਂ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕੀਤਾ ਸੀ। ਇੱਕ ਤਾਂ ਜਗਤਾਰ ਸਿੰਘ ਤੇ ਇੱਕ ਸਾਡੇ ਇਹਨਾਂ ਦਾ ਫਾਦਰ ਹੈ ਜਾਗਰ ਸਿੰਘ ਸਨ of Gajjan Singh, ਜਿਹੜੇ ਹੈ ਅੱਗੇ ਅਗੇਤਾ ਪਿੰਡ।
ਕਾਰਨ ਕੀ ਰਿਹਾ ਜੀ ਸੁਸਾਈਡ ਦਾ?
ਸੁਸਾਈਡ ਇਹਨਾਂ ਦਾ ਕੋਈ ਘਰੇਲੂ ਜਿਹੜਾ ਕੋਈ ਜ਼ਮੀਨ ਜਾਇਦਾਦ ਦਾ ਝਗੜਾ ਸੀਗਾ, ਕਾਫੀ ਲੰਮੇ ਸਮੇਂ ਤੋਂ ਇਹਨਾਂ ਦਾ ਚੱਲ ਰਿਹਾ ਸੀ। ਉਹ 'ਚ ਅਸੀਂ ਹੁਣ ਇਹਨਾਂ ਦੀ ਜਲਦੀ ਦੋਸ਼ੀਆਂ ਦੀ ਭਾਲ ਜਾਰੀ ਹੈ, ਅਰੈਸਟ ਕਰ ਰਹੇ ਹਾਂ।
ਸੁਸਾਈਡ ਕਾਹਦੇ ਨਾਲ ਕੀਤਾ ਜੀ?
ਸੁਸਾਈਡ ਇਹਨੇ ਹੈਂਗ ਕੀਤਾ ਜੀ ਰੋਪ ਨਾਲ ਘਰ ਦੇ ਵਿੱਚ, ਬਾਲਕੋਨੀ ਦੀ ਹੈ ਉੱਥੇ ਨੀਚੇ, ਉਹਦੇ 'ਚ ਇਹਨੇ ਪਲਾਸਟਿਕ ਦੀ ਰੱਸੀ ਨਾਲ ਹੈਂਗ ਕੀਤਾ।
ਜਿਹੜਾ ਪਰਚਾ ਕੀਤਾ ਫਾਦਰ ਤੇ ਇਹਦੇ ਜਿਹੜੇ ਭਾਈ ਦੇ ਖਿਲਾਫ ਕੀਤਾ?
ਜੀ, ਰਜਿੰਦਰ ਸਿੰਘ ਸਨ of Jagar Singh ਤੇ ਜਾਗਰ ਸਿੰਘ ਪੁੱਤਰ ਗੱਜਣ ਸਿੰਘ, ਵਿਲੇਜ ਅਗੇਤਾ।
ਕਿੰਨਾ ਪ੍ਰਾਪਰਟੀ ਦਾ ਕੀ ਰੌਲਾ ਕੀ ਸੀਗਾ ਜੀ? ਕੋਈ ਲੱਗਿਆ ਜਾਂਚ ਚ ਹੋਇਆ?
ਕੋਈ ਇਹਨਾਂ ਦਾ ਜ਼ਮੀਨ ਦਾ ਹੈਗਾ ਵੰਡ ਸੰਬੰਧੀ ਕੋਈ ਝਗੜਾ ਸੀ, ਕੋਈ ਲੋਨ ਵੀ ਇਹਨਾਂ ਦਾ ਚੱਲ ਰਿਹਾ ਸੀ। ਉਹ ਲੋਨ ਨੂੰ ਲੈ ਕੇ ਪਹਿਲਾਂ ਕਈ ਵਾਰ ਇਹਨਾਂ ਦੀਆਂ ਪੰਚਾਇਤਾਂ ਵੀ ਹੋ ਚੁੱਕੀਆਂ, ਜਿਸ ਦੇ ਵਿੱਚ ਉਹਦੀ ਟੈਨਸ਼ਨ ਜਿਹੜੀ ਆ ਰੱਖਦਾ ਸੀ।
ਤੇ ਮੁਜਰਮ ਗ੍ਰਿਫਤਾਰ ਕੀਤੇ ਨੇ ਜੀ?
ਬਸ ਇਹਨਾਂ ਦੀ ਭਾਲ ਜਾਰੀ ਹੈ, ਜਲਦੀ ਮੁਲਜ਼ਮ ਜਿਹੜੇ ਗ੍ਰਿਫਤਾਰ ਕਰ ਰਹੇ ਹਾਂ ਅਸੀਂ।
ਕਿਹੜੀ ਧਾਰਾ ਦੇ ਤਹਿਤ?
ਕਿਹੜੀ ਧਾਰਾ?
ਇਹ ਹੈਗੀ ਹੈ ਜੀ ਨਿਊ ਸਾਡੇ ਲਾਅ BNS ਦੀ ਧਾਰਾ 108 ਦੇ ਸਬ ਸੈਕਸ਼ਨ 3 ਤੇ 5।